ਦੋਸਤੋ, Meghraj Ralla ਅੱਜ ਖੜਾ ਹੈਗਾ ਪਿੰਡ ਅਤਲਾ ਖੁਰਦ, ਭੀਖੀ ਤੋਂ ਰੱਲੇ ਨੂੰ ਜਾਂਦੀ ਜਿਹੜੀ ਸੜਕ ਹੈ ਉਹਦੇ ਉੱਤੇ ਖੜੇ ਆ। ਤੇ ਆਹ ਜਿਹੜਾ ਦ੍ਰਿਸ਼ ਹੈ ਸੜਕ ਦੇ ਕਿਨਾਰੇ ਬਣਿਆ ਹੋਇਆ, ਇੱਕ ਜੰਗ ਦਾ ਦ੍ਰਿਸ਼ ਜਿਹੜਾ ਬਣਿਆ ਹੋਇਆ। ਫੌਜੀ ਲੜਦੇ ਵਿਖਾਏ ਗਏ ਨੇ, ਸ਼ਹੀਦ ਹੁੰਦੇ ਵਿਖਾਏ ਗਏ ਨੇ। ਤੇ ਇਹ ਚਿੱਤਰਕਾਰ ਦੀ ਚਿੱਤਰਕਾਰੀ ਹੈ। ਤੇ ਇਹ ਵੱਡਾ ਜਿਹੜਾ ਮੂਰਤੀ ਹੈ ਜਾਂ ਬੁੱਤ ਹੈ, ਇਹ ਸ਼ਹੀਦ ਰਣਮੰਡਲ ਸਿੰਘ ਅਤਲਾ ਖੁਰਦ ਪਿੰਡ ਦੇ ਵਿੱਚ ਇਹ ਮੇਨ ਬੱਸ ਅੱਡੇ ਦੇ ਉੱਤੇ ਜਿਹੜਾ ਹੈਗਾ ਉੱਥੇ ਬਣਿਆ ਹੋਇਆ ਹੈ। 1965 ਦੀ ਜੰਗ ਦਾ ਸ਼ਹੀਦ ਹੈ ਰਣਮੰਡਲ ਸਿੰਘ ਅਤਲਾ ਖੁਰਦ। ਇਹੋ ਜਿਹੀਆਂ ਤਸਵੀਰਾਂ, ਇਹੋ ਜਿਹੇ ਬੁੱਤ 1999 ਦੇ ਵਿੱਚ ਵੀ ਥਾਂ ਥਾਂ ਲੱਗੇ ਸੀਗੇ। 1999 ਦੇ ਵਿੱਚ ਕਾਰਗਿਲ ਦਾ ਯੁੱਧ ਹੋਇਆ ਸੀ। ਤਾਂ ਸਾਡੇ ਜਿਹੜੇ ਬੱਚੇ ਹੁੰਦੇ ਨੇ, ਨੌਜਵਾਨ ਬੱਚੇ, ਉਹ ਬੜੀ ਸਖਤ ਮਿਹਨਤ ਕਰਦੇ ਨੇ। ਮਿਹਨਤ ਕਰਕੇ ਉਹ ਫਿਜ਼ੀਕਲ ਟੈਸਟ ਪਾਸ ਕਰਦੇ ਆ, ਰਿਟਨ ਟੈਸਟ ਪਾਸ ਕਰਦੇ ਆ, ਫਿਰ ਉਹ ਜਾ ਕੇ ਫੌਜ ਦੇ ਵਿੱਚ ਭਰਤੀ ਹੁੰਦੇ ਆ। ਉਹਨਾਂ ਦੇ ਮਕਸਦ ਹੁੰਦੇ, ਜਿੱਥੇ ਦੇਸ਼ ਸੇਵਾ ਉਹਨਾਂ ਦਾ ਮਕਸਦ ਹੁੰਦਾ, ਉੱਥੇ ਹੀ ਉਹਨਾਂ ਨੇ ਬਾਪੂ ਦਾ ਕਰਜ਼ਾ ਵੀ ਲਾਹੁਣਾ ਹੁੰਦਾ, ਉਹ ਵੀ ਉਹਨਾਂ ਦੇ ਦਿਮਾਗ 'ਚ ਹੁੰਦੀ ਹੈ ਗੱਲ। ਘਰਾਂ ਦੀਆਂ ਤੰਗੀਆਂ ਤੁਰਸ਼ੀਆਂ ਨੂੰ ਦੂਰ ਕਰਨ ਲਈ ਉਹ ਫੌਜ ਦੇ ਵਿੱਚ ਭਰਤੀ ਹੁੰਦੇ ਨੇ, ਪੁਲਿਸ ਦੇ ਵਿੱਚ ਭਰਤੀ ਹੁੰਦੇ ਨੇ, ਇਸ ਤਰ੍ਹਾਂ ਦਾ ਹੁੰਦਾ। ਪਰ ਜਦੋਂ ਜੰਗਾਂ ਮੜ੍ਹ ਦਿੱਤੀਆਂ ਜਾਂਦੀਆਂ ਨੇ ਇੱਕ ਦੇਸ਼ ਦੂਜੇ ਉੱਤੇ, ਕਾਰਨ ਕੁਝ ਹੋਰ ਹੁੰਦੇ ਨੇ, ਆਪਾਂ ਸਾਫ਼ ਜਾਣਦੇ ਹਾਂ। ਜਦੋਂ ਕੁਝ ਕਾਰਨਾਂ ਕਰਕੇ ਕੋਈ ਦੇਸ਼ ਦੂਜੇ ਦੇਸ਼ ਦੇ ਉੱਤੇ ਜੰਗ ਮੜ੍ਹਦਾ ਹੈ ਤਾਂ ਬਾਰਡਰਾਂ ਦੇ ਉੱਤੇ, ਸਰਹੱਦਾਂ ਦੇ ਉੱਤੇ ਲੜਾਈਆਂ ਹੁੰਦੀਆਂ। ਜਦੋਂ ਲੜਾਈਆਂ ਹੁੰਦੀਆਂ, ਮਾਵਾਂ ਦੇ ਪੁੱਤ ਸ਼ਹੀਦ ਹੁੰਦੇ ਨੇਗੇ। ਹਰੇਕ ਮਾਂ ਦੇ ਲਈ ਆਪਣਾ ਪੁੱਤ ਜਿਹੜਾ ਹੁੰਦਾ ਬੜਾ ਕੀਮਤੀ ਹੁੰਦਾ, ਹਰ ਬਾਪ ਦੇ ਲਈ। ਤਾਂ ਚਾਹੇ ਲੜਾਈਆਂ 65 ਦੇ ਵਿੱਚ ਹੋਈਆਂ ਹੋਣ, 71 'ਚ ਹੋਈਆਂ ਹੋਣ, 1999 ਦੇ ਵਿੱਚ ਹੋਈਆਂ ਹੋਣ, ਕੋਲਡ ਵਾਰ ਜਿਹੜੀ ਬਾਰਡਰਾਂ ਦੇ ਉੱਤੇ ਚੱਲਦੀ ਰਹਿੰਦੀ ਹੈ, ਉਹ ਕਿਵੇਂ ਰੁਕੇ, ਇਹ ਇੱਕ ਵੱਡਾ ਸਵਾਲ ਹੈ। ਦੇਸ਼ ਦੀਆਂ ਸਰਹੱਦਾਂ ਦੇ ਉੱਤੇ ਤਣਾਅ ਘਟਣਾ ਚਾਹੀਦਾ ਹੈ। ਉਹਨਾਂ ਦੇ ਮਰਨ ਕਿਸੇ ਦੇ, ਜਿੰਨੇ ਵੀ ਸਾਡੇ ਮੁਲਕ ਦੇ ਨਾਲ ਸਰਹੱਦਾਂ ਲੱਗਦੀਆਂ ਬਹੁਤ ਸਾਰੇ ਦੇਸ਼ਾਂ ਦੀਆਂ, ਤਾਂ ਜੰਗ ਦੇ ਵਿੱਚ ਬਾਰਡਰ ਦੇ ਉੱਤੇ ਫੌਜੀ ਸ਼ਹੀਦ ਚਾਹੇ ਸਾਡਾ ਹੋਵੇ ਚਾਹੇ ਕਿਸੇ ਹੋਰ ਦਾ ਹੋਵੇ, ਇਹ ਮਤਲਬ ਬੜਾ ਦੁਖਦਾਈ ਹੁੰਦਾ ਹੈ। ਪਰ ਇਹ ਉਹ ਸ਼ਹੀਦ ਨੇ ਜਿਨ੍ਹਾਂ ਦੀ ਇਹ ਮੂਰਤੀ, ਇਹ ਬੁੱਤ ਇੱਥੇ ਲਾਇਆ ਹੋਇਆ ਪਿੰਡ ਵਾਲਿਆਂ ਨੇ ਸ਼ਰਧਾ ਵਜੋਂ। 1999 ਦੇ ਵਿੱਚ ਵੀ ਥਾਂ ਥਾਂ ਦੇ ਉੱਤੇ ਜਦੋਂ ਕਾਰਗਿਲ ਦਾ ਜੰਗ ਹੋਇਆ ਸੀ, ਉਦੋਂ ਬਹੁਤ ਸਾਰੀਆਂ ਸ਼ਹੀਦੀਆਂ ਹੋਈਆਂ ਸੀਗੀਆਂ। ਇੱਧਰ ਵੀ, ਉੱਧਰ ਵੀ ਮਰੇ, ਇੱਧਰ ਵੀ ਸ਼ਹੀਦੀਆਂ ਹੋਈਆਂ, ਸਾਰੇ ਪਾਸੇ ਹੁੰਦਾ ਹੈ। ਤਾਂ ਕੋਈ ਅਗਰ ਇਹੋ ਜਿਹਾ ਸਿਸਟਮ ਬਣ ਜਾਏ ਕਿ ਫੌਜ ਦੇ ਵਿੱਚ ਜਿਹੜਾ ਭਰਤੀ ਹੋਣਾ ਉਹ ਸਾਰਿਆਂ ਲਈ ਜ਼ਰੂਰੀ ਕਰ ਦਿੱਤਾ ਜਾਏ, ਚਾਹੇ ਦੇਸ਼ ਦਾ ਕੋਈ ਲੀਡਰ ਹੈ, ਚਾਹੇ ਕੋਈ ਹੋਰ ਨੌਕਰੀ ਕਰਨੀ ਹੈ ਕਿਸੇ ਨੇ ਸਿਵਲ ਦੇ ਵਿੱਚ ਜਾਂ ਕੋਈ ਹੋਰ, ਅਗਰ ਇਸ ਤਰ੍ਹਾਂ ਦੀ ਸ਼ਰਤ ਹੋ ਜਾਏ ਕਿ ਕਿਸੇ ਨੇ ਭਾਵੇਂ ਸਿਵਲ ਦੇ ਵਿੱਚ ਨੌਕਰੀ ਕਰਨੀ ਹੈ ਜਾਂ ਦੇਸ਼ ਦਾ ਆਗੂ ਬਣਨਾ, ਲੀਡਰ ਬਣਨਾ ਹੈ, ਉਹਦੇ ਲਈ ਇਹ ਜ਼ਰੂਰੀ ਕਰ ਦਿੱਤਾ ਜਾਏ ਕਿ ਉਹ 5 ਸਾਲ ਪਹਿਲਾਂ ਫੌਜ ਦੇ ਵਿੱਚ ਨੌਕਰੀ ਕਰੇਗਾ। ਇਹ ਸਾਰਿਆਂ ਲਈ ਦੇਸ਼ ਦੀ ਸੇਵਾ ਜਿਹੜੀ ਅਤੀ ਜ਼ਰੂਰੀ ਕਰ ਦਿੱਤੀ ਜਾਏ, ਤੇ ਮੈਨੂੰ ਇਉਂ ਲੱਗਦਾ ਹੈ ਕਿ ਇਹ ਇੱਕ ਤਾਂ ਦੇਸ਼ ਦੀ ਸੇਵਾ ਹੋਏਗੀ, ਤੇ ਉਹ ਤਣਾਅ ਪੈਦਾ ਹੋ ਜਾਂਦਾ ਜਾਂ ਕਈ ਹੋਰ ਕਾਰਨ ਵੀ ਹੁੰਦੇ ਨੇ, ਤਾਂ ਉਹ ਘਟ ਸਕਦਾ ਹੈ। ਇਸ ਗੱਲ ਦੇ ਉੱਤੇ ਸਾਰੇ ਦੇਸ਼ ਵਾਸੀਆਂ ਨੂੰ ਸੋਚਣ ਦੀ ਲੋੜ ਹੈ ਕਿ ਬਿਨਾਂ ਮਤਲਬ ਤੋਂ ਤਣਾਅ ਆ ਜਿਹੜਾ ਸਰਹੱਦਾਂ ਤੇ ਨਾ ਹੋਵੇ। ਤੇ ਇਹ, ਹਾਂਜੀ, ਅਗਨੀਵੀਰ ਸਕੀਮ ਹੈਗੀ ਹੈ ਇੱਕ ਚੱਲ ਰਹੀ ਅਗਨੀਵੀਰ ਸਕੀਮ।
ਅਗਨੀਵੀਰ ਸਕੀਮ।
ਹੁਣ ਲੇਟੈਸਟ ਜਿਹੜੀ ਸਕੀਮ ਹੈ ਕੇਂਦਰ ਸਰਕਾਰ ਨੇ ਲਿਆਂਦੀ ਹੈਗੀ, ਜਿਹਦੇ ਵਿੱਚ ਸਾਡੇ ਮੁੰਡੇ ਭਰਤੀ ਹੁੰਦੇ ਨੇ ਤੇ 4 ਸਾਲਾਂ ਬਾਅਦ ਉਹਨਾਂ ਨੂੰ ਕਹਿ ਲਓ ਰਿਟਾਇਰ ਕਰ ਦਿੱਤਾ ਜਾਂਦਾ ਹੈ। ਤੇ ਉਹ ਸਕੀਮ ਵੀ ਹੈ ਜਿਹੜੀ ਦੇਸ਼ ਵਾਸੀ ਮੰਗ ਕਰ ਰਹੇ ਨੇਗੇ ਕਿ ਉਹਨੂੰ ਬਦਲਿਆ ਜਾਣਾ ਚਾਹੀਦਾ ਹੈ, ਕਿਉਂਕਿ ਇੱਕ ਬੜੀ ਸਖਤ ਮਿਹਨਤ, ਸਖਤ ਘਾਲਣਾ ਦੇ ਨਾਲ ਇੱਕ ਬੱਚਾ ਭਰਤੀ ਹੁੰਦਾ ਹੈ, 4 ਸਾਲਾਂ ਬਾਅਦ ਉਹਨੂੰ ਜੇ ਰਿਟਾਇਰ ਕਰ ਦਿੱਤਾ ਜਾਏ ਤਾਂ ਇਹ ਲੱਗਦਾ ਹੈ ਕਿ ਲੋਕਾਂ ਦੇ ਵਿੱਚ ਇਹ ਬੇਇਨਸਾਫੀ ਹੈ, ਇਹ ਲੋਕ ਸੋਚਦੇ ਨੇ। ਤਾਂ ਅਗਨੀਵੀਰ ਸਕੀਮ ਨੂੰ ਜਿਹੜਾ ਫੁੱਲ ਟਾਈਮ ਜੌਬ ਬਣਾਉਣਾ ਚਾਹੀਦਾ, ਜਿਵੇਂ ਅੱਗੇ ਚੱਲਦਾ ਸੀਗਾ ਕਿ ਉਹ 15 ਸਾਲਾਂ ਬਾਅਦ ਜਾਂ 20 ਸਾਲ ਬਾਅਦ ਕਿਵੇਂ ਰਿਟਾਇਰ ਹੁੰਦੇ ਸੀ, ਕਿਵੇਂ ਉਹਨਾਂ ਦੀ ਪ੍ਰਮੋਸ਼ਨ ਹੁੰਦੀ ਸੀ, ਜੋ ਸਿਸਟਮ ਹੈ ਫੌਜ ਦੇ ਅੰਦਰ। ਤਾਂ ਠੀਕ ਹੈ, ਸਰਕਾਰਾਂ, ਦੇਸ਼ ਦੇ ਨੇਤਾ ਹੁੰਦੇ ਨੇ ਜਿਹੜੇ ਵਧੀਆ ਸੋਚਦੇ ਹੁੰਦੇ ਨੇ ਆਪਣੇ ਦੇਸ਼ ਬਾਰੇ, ਪਰ ਲੋਕਾਂ ਦੇ ਵਿੱਚ ਜਿੰਨੀ ਲੋਕਾਂ ਦੇ ਵਿੱਚ ਸੋਚਣ ਦਾ ਜੋ ਢੰਗ ਹੈ, ਉਹ ਇਹ ਕਹਿ ਰਹੇ ਨੇ ਕਿ ਅਗਨੀਵੀਰ ਸਕੀਮ ਹੈ ਜਿਹੜੀ, ਇਹਨੂੰ ਬਦਲਿਆ ਜਾਣਾ ਚਾਹੀਦਾ ਹੈ। ਤੇ ਆਸ ਕਰਦੇ ਹਾਂ ਸਾਡੇ ਦੇਸ਼ ਦਾ ਨੇਤਾ ਇਸ ਬਾਰੇ ਜ਼ਰੂਰ ਸੋਚਣਗੇ।